ਅਨੰਦਪੁਰ ਸਾਹਿਬ ਜਾਣਾ ਹੈਗਾ ਆਪਾਂ ਨੇ। ਤੇ ਸਾਰੇ ਭਰਾ ਕਮੈਂਟ ਕਰ ਰਹੇ ਸੀਗੇ ਘਰ ਦਾ ਟੂਰ, ਉਹ ਵੀ ਚੈੱਕ ਕਰ ਲਓ। ਰੂਮ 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 ਤੇ ਆਪਣਾ ਇਹ ਆ ਗਿਆ ਡਰਾਇੰਗ ਰੂਮ। ਤੇ ਆਪਾਂ ਲੌਬੀ ਕਰ ਲਈ ਤੀ ਥੋੜੀ ਛੋਟੀ, ਨਵੀਂ ਲੁੱਕ ਦੇ ਦੇਣੀ ਆ, ਓਰੀਜਨਲ ਲੁੱਕ ਦੇ ਦੇਣੀ ਆ ਹਾਲੈਂਡ ਦੀ। ਰਹਿ ਗਿਆ ਅੱਖਰ ਤੁਰਨ ਲੱਗੇ ਦੀ, ਇਹ ਕੰਮ ਖਰਾਬ ਹੋ ਗਿਆ ਹੈ।
ਕਰਦੇ ਦੁਬਾਰੇ ਚੱਲਣਾ ਹੀ ਲੱਗਿਆ ਗੱਲਾਂ।
ਠੀਕ। ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਸਭ ਦਾ ਸਵਾਗਤ ਆ। Mustang ਲੈ ਕੇ ਚੱਲੇ ਆਪਾਂ ਅੱਜ। Mustang ਕਿੱਥੇ ਲੈ ਕੇ ਚੱਲੇ ਆਪਾਂ? ਚੱਲੇ ਆ ਗੁਰੂ ਨਾਨਕ ਆਰਟ ਬਰੇਟੇ ਵਾਲਿਆਂ ਕੋਲੇ। ਮੋਡੀਫਿਕੇਸ਼ਨ ਜੀ ਕਰਾਉਣੀ ਸੀ ਤੇ ਆਪਾਂ ਗੱਡੀ ਕੱਢਤੀ ਸੀ ਪਹਿਲਾਂ ਬਾਹਰ, ਅੰਦਰ ਸੀਮੈਂਟ ਸਮੈਂਟ ਵੀ ਪਿਆ। ਹੁਣ ਗੱਡੀ ਆਪਾਂ ਲਾ ਦਈਏ ਅੰਦਰ, ਟਰੈਕਟਰ ਆਪਾਂ ਕੱਢ ਲਿਆ ਸੀ ਬਾਹਰ। ਤੇ ਸਾਰੇ ਭਰਾ ਕਮੈਂਟ ਕਰ ਰਹੇ ਸੀਗੇ ਘਰ ਦਾ ਟੂਰ, ਉਹ ਵੀ ਚੈੱਕ ਕਰ ਲਓ ਬਾਈ। ਕੰਮ ਚੱਲੀ ਜਾਂਦਾ, ਅੱਜ ਮਿਸਤਰੀ ਦੀ ਛੁੱਟੀ ਤੇ ਅੱਜ ਮਿਸਤਰੀ ਆਇਆ ਨਹੀਂ, ਪੱਥਰ ਦਾ ਕੰਮ ਜਿਹਾ ਚੱਲੀ ਜਾਂਦਾ। ਕਰ ਲਓ ਚੈੱਕ, ਹਜੇ ਅੱਧ ਵਿਚਾਲੇ ਜੇ ਪਿਆ ਕੰਮ। ਦੇਖੋ ਤਿੰਨ ਕਮਰੇ, ਡਰਾਇੰਗ ਰੂਮ ਵਗੈਰਾ ਲਾਤਾ ਸੀ, ਇੱਕ ਰੂਮ ਰਹਿ ਗਿਆ। ਤੇ ਇੱਧਰੋਂ ਰਸੋਈ ਦਾ ਵੀ ਅੱਧ ਵਿਚਾਲੇ ਜੀ ਕੰਮ, ਬਾਥਰੂਮ ਰਹਿ ਗਿਆ। ਆਹ ਕਰ ਲਓ ਬਈ ਚੈੱਕ, ਆਹ ਲੁੱਕ ਆਪਣੇ ਅੰਦਰ ਦੀ ਕਰੋ ਚੈੱਕ। ਰੂਮ ਉਹ ਬਾਥਰੂਮ ਉਹਨੂੰ ਅਟੈਚ ਕਰ ਰੱਖਿਆ ਗਾ। ਇਹਦੇ ਬੈਕਯਾਰਡ ਤੇ ਆਪਾਂ ਨੇ ਬਣਾਤਾ ਸੀ ਡਰੈਸ ਰੂਮ, ਕਰ ਲਓ ਚੈੱਕ। ਇਹ ਆਪਾਂ ਜੁਆਇੰਟ ਕਰਤਾ ਇਹਦੇ ਨਾਲ। ਤੇ ਉਰੇ ਆ ਜਾਣਾ ਆਪਣਾ ਵਾਸ਼ਿੰਗ, ਹੈਂਡ ਵਾਸ਼। ਤੇ ਇਹ ਆਪਣਾ ਨਕਸ਼ੇ 'ਚ ਸਟੋਰ ਆ। ਵੈਸੇ ਆਪਾਂ ਨੂੰ ਤਿੰਨ ਰੂਮਾਂ ਬਿਨਾਂ ਸਰਦਾ ਨਹੀਂ ਹੈਗਾ, ਆਪਾਂ ਨੇ ਫਿਰ ਇਹ ਰੂਮ ਬਣਾ ਲਿਆ, ਆਪਾਂ ਨੇ ਉਹ ਸ਼ੈੱਡ ਪਾਤਾ ਉੱਧਰ, ਟਰੈਕਟਰ ਉੱਧਰ ਸਟੋਰ ਜਿਹਾ ਬਣਾ ਲਿਆ। ਇਹ ਆਪਾਂ ਇੱਕ ਰੂਮ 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 ਤੇ ਆਪਣਾ ਇਹ ਆ ਗਿਆ ਡਰਾਇੰਗ ਰੂਮ। ਤੇ ਆਪਾਂ ਲੌਬੀ ਕਰ ਲਈ ਤੀ ਥੋੜੀ ਛੋਟੀ, ਕਿਉਂਕਿ ਇੰਨੀ ਬਰਤਨ ਚ ਆਉਂਦੀ ਨਹੀਂ। ਤੇ ਇੱਧਰ ਆ ਗਈ ਆਪਣੀ ਰਸੋਈ, ਇਹਦਾ ਵੀ ਕੰਮ ਕੁਮ ਜਿਹਾ ਚੱਲੀ ਜਾਂਦਾ ਹਜੇ, ਥੋੜਾ ਬਹੁਤਾ ਕੰਮ ਜਿਹਾ ਪੱਥਰ ਦਾ ਰਹਿ ਗਿਆ। ਕੰਮ ਤੋਂ ਬਾਅਦ ਫਿਰ ਤੁਹਾਨੂੰ ਪਤਾ ਕੰਮ ਦਾ ਕੋਠੀ ਤਾਂ ਤਿਆਰ ਹੁੰਦੀ ਹੀ ਨਹੀਂ ਹੁੰਦੀ। ਠੀਕ ਹੈ ਬਈ, ਇਹ ਆਪਣਾ ਘਰ, ਫਰੰਟ ਦੀ ਲੁੱਕ ਵੀ ਚੈੱਕ ਕਰ ਲਓ ਹੁਣ, ਕਿਉਂਕਿ ਕੰਪਲੀਟ ਹੋ ਗਿਆ। ਕੰਪਲੀਟ ਹੋਣ ਤੋਂ ਬਾਅਦ ਆਪਾਂ ਵੀਡੀਓ ਪਾਈ ਵੀ ਨਹੀਂ ਹੈਗੀ। ਕਰ ਲਓ ਬਈ ਚੈੱਕ, ਆਹ ਆਪਣਾ ਵਿਊ ਆ। ਆਪਾਂ ਇੱਥੇ ਪਹਿਲਾਂ ਆਪਾਂ Mustang ਖੜਾਉਂਦੇ ਹੁੰਦੇ ਸੀ, ਇਹ ਆਪਾਂ ਨੇ ਹੁਣ ਕਰ ਰੱਖੀ ਆ ਆਰਜੀ ਰਸੋਈ। ਇਹਨੂੰ ਆਪਾਂ ਚੱਕ ਦਾਂਗੇ, ਇਹ ਇੱਥੋਂ ਕਰ ਦਾਂਗੇ ਪਲੇਨ, ਸਾਰਾ ਸਾਫ਼ ਕਰ ਦਾਂਗੇ। ਉੱਧਰ ਆਪਣੀ ਦੁਕਾਨ ਆ ਗਈ ਵੱਡੇ ਭਰਾ ਦੀ ਇਲੈਕਟ੍ਰੀਸ਼ਨ ਦੀ, ਉਹ ਵੀ ਚੱਕ ਕੇ ਆਪਾਂ ਉੱਧਰ ਕਰ ਦੇਣੀ ਆ। ਉੱਥੇ ਆਪਾਂ ਸ਼ੈੱਡ ਪਾ ਦੇਣਾ ਮੱਝਾਂ ਨੂੰ। ਤੇ ਇੱਥੇ ਆਪਣੇ ਲੱਗਦੇ ਆ ਟਰੈਕਟਰ, Mustang ਤੇ ਗੱਡੀ। ਹੁਣ ਆਪਾਂ ਗੱਡੀ ਲਾ ਦਈਏ ਅੰਦਰ। ਹਾਂ ਬਈ, ਕੀ ਕਰਨਾ? ਪੈਸੇ ਪਾਉਣੇ ਆ ਗੱਲੇ 'ਚ? ਗੱਲੇ 'ਚ ਪੈਸੇ ਪਾਉਣੇ ਨੇ? ਲਿਆਓ ਗੱਲਾ ਜਾ ਕੇ। ਇਹ ਕਹਿੰਦੇ ਗੱਲੇ 'ਚ ਪੈਸੇ ਪਾ ਲਿਆ, ਜਾ ਕੇ ਗੱਲਾ ਲਿਆ। ਮੈਂ ਤੇਰਾ ਹੱਥ ਨਹੀਂ ਜਾਂਦਾ। ਠੀਕ ਆ, ਮੈਂ ਪਾ ਦੇਣਾ ਜਾ ਕੇ। ਤੇ ਉਧਰੋਂ ਆਪਣੀ Mustang ਕੱਢ ਲਈ ਸੀ। Mustang ਦਾ ਕੀ ਕੀ ਕਰਾਉਣਾ ਉਹ ਅੱਗੇ ਤੁਸੀਂ ਬਲੌਗ ਦੇਖ ਲਿਓ ਆਪਾਂ। ਠੀਕ ਆ, ਅਨੰਦਪੁਰ ਸਾਹਿਬ ਦੀ ਤਿਆਰੀ ਆ, ਅਨੰਦਪੁਰ ਸਾਹਿਬ ਜਾਣਾ ਹੈਗਾ ਆਪਾਂ ਨੇ, ਤਾਂ ਕਰਕੇ ਕਿਉਂ ਥੋੜਾ ਯਾਰ ਪਹਿਲਾਂ ਟਾਈਮ ਨਹੀਂ ਲੱਗਿਆ, ਨਹੀਂ ਬਹੁਤ ਕੁਝ ਕਰਨਾ ਸੀ। ਸਾਰੇ ਭਰਾ ਕਮੈਂਟ ਕਰ ਰਹੇ ਸੀ ਟਾਇਰ ਚੇਂਜ ਕਰੋ, ਟਾਇਰ ਚੇਂਜ ਕਰੋ। ਤੁਹਾਨੂੰ ਪਤਾ ਹੀ ਹੈ ਯਾਰ, ਥੋੜੀ ਜੀ ਸਥਿਤੀ ਡਾਊਨ ਆ ਗਈ ਸੀ, ਤਾਂ ਕਰਕੇ ਚੱਕਰ ਪੈ ਗਿਆ ਤਾਂ ਕੁਛ ਘਰ ਬਾਰ ਪਾਇਆ ਹਨਾ, ਤੁਹਾਨੂੰ ਪਤਾ ਇੰਨੇ ਪੈਸਾ ਹੁਣ ਟਰੈਕਟਰ ਤੇ ਆਪਾਂ ਲਾ ਨਹੀਂ ਸਕੇ ਇਸ ਵਾਰ, ਠੀਕ ਆ। ਆਪਾਂ ਡੈਕ ਡੁੱਕ ਲਵਾ ਲਿਆ ਸਾ ਆਪਾਂ ਫਤਿਹਗੜ੍ਹ ਸਾਹਿਬ ਵੇਲੇ। ਹੁਣ ਆਪਾਂ ਥੋੜ੍ਹੀ ਲੁੱਕ ਜੀ ਹੋਰ ਚੇਂਜ ਕਰਾ ਕੇ ਲਿਆਉਣੀ ਹੈਗੀ। ਟਾਇਰ ਟੂਰ ਆਪਾਂ ਹਜੇ ਕੈਂਸਲ ਆ ਕੰਮ, ਫਿਰ ਅਗਲੀ ਵਾਰ ਦੇਖਾਂਗੇ, ਬਾਬਾ ਕਿਰਪਾ ਕਰੂਗਾ ਸਾਨੂੰ, ਧੁੱਕ ਕੱਢਾਂਗੇ, ਠੀਕ ਆ। ਮਿਲਦੇ ਆ ਫਿਰ, ਬਲੌਗ ਆ ਜਿਹੜਾ ਪੂਰਾ ਦੇਖਿਓ। ਹੁਣ ਇਹਨਾਂ ਦੇ ਗੱਲਿਆਂ 'ਚ ਆਪਾਂ ਪਾ ਦਈਏ ਪੈਸੇ। ਓਏ ਹਾਂ ਵੀ ਗੱਲੇ ਉਹ ਲੱਗ ਰਹੇ ਨੇ, ਗੱਲੇ ਗੁੱਲੇ ਜੇ ਚੱਕਣ। ਲਿਆਓ ਬਈ, ਕਿੰਨੇ ਕਿੰਨੇ ਪਾਉਣੇ ਪੈਣੇ ਆ?
ਅੰਨੇ।
ਇੰਨੇ ਕਿੰਨੇ?
ਅੰਨੇ।
ਉਹ ਥੱਲੋਂ ਦੀ ਤਾਂ ਤੁਸੀਂ ਨਾਲ ਦੀ ਨਾਲ ਕੱਢੀ ਜਾਂਦੇ ਹੋ ਓਏ। ਨਾ ਬਈ, ਤੁਸੀਂ ਤਾਂ ਡਾਕੂ ਹੋ। ਉਹ ਦੇਖ, ਇਹ
ਆ ਮੇਰਾ
ਉਹ ਖੋਲ ਲਿਆ ਉਹਨੇ। ਆਹ ਦੇਖ, ਥੱਲੋਂ ਦੀ ਖੋਲ ਕੇ ਇਹਦੇ ਵਿੱਚ ਤਾਂ ਤੁਸੀਂ ਨਾਲ ਦੀ ਨਾਲ ਕੱਢ ਲੈਣੇ ਹੋ ਯਾਰ।
ਨਾ।
ਮੈਂ ਤੇਰੇ ਡੈਡੀ ਨੂੰ ਦੱਸੂਗਾ, ਡੈਡੀ ਨੂੰ ਦੱਸੂਗਾ। ਚਾਚੂ ਤੋਂ ਪੈਸੇ ਪਵਾ ਕੇ ਆਪ ਉਹਦੀ ਕੱਢ ਕੇ ਖਾ ਜਾਂਦੇ ਨੇ ਹਨਾ ਓਏ।
ਨਾ।
ਨਾਲੇ ਚੋਕਲੇਟਾਂ ਖਾ ਗਿਆ ਗੱਡੀ ਚੋਂ ਜਾ ਕੇ ਤੂੰ।
ਪਾ।
ਪਾ, ਮੈਂ ਨਹੀਂ ਪਾਉਂਦਾ, ਮੈਂ ਨਹੀਂ ਪਾਉਂਦਾ ਬਾਈ, ਡੈਡੀ ਤੋਂ ਪਵਾ ਲਿਆ ਕਰ। ਕਿੰਨੇ ਪਾਵਾਂ?
ਅੰਨੇ।
ਇੰਨੇ ਕਿੰਨੇ?
ਅੰਨੇ।
ਉਹ ਤਾਂ ਕਹਿੰਦਾ ਪੰਜਾਹ ਪਾ ਤੂੰ।
ਅੰਨੇ।
ਇੰਨੇ ਕਿੰਨੇ? ਤੂੰ ਤਾਂ ਰੱਜਦਾ ਹੀ ਨਹੀਂ, ਤੂੰ ਤਾਂ ਭੁੱਖਾ ਬਈ, ਤੂੰ ਤਾਂ ਭੁੱਖਾ।
ਨਾ। ਸੌ ਰੁਪਇਆ ਦੇ।
ਸੌ ਰੁਪਈਆ ਉਹਨੇ ਦਸ ਮੰਗੇ ਨੇ, ਆਪ ਸੌ ਕਹਿ ਰਿਹਾ ਬਈ। ਤੁਹਾਨੂੰ ਚੀਜ਼ ਲਿਆ ਕੇ ਦਊਂਗਾ, ਦਸ ਦਸ ਵਿੱਚ ਪਾ ਦਿਓ ਇਹਦੇ ਗੱਲੇ 'ਚ ਪਾਓ ਦਸ ਦਸ।
ਹੋਰ ਵੀ।
ਹੈਂ?
ਹੋਰ ਵੀ।
ਓਏ ਹੋਰ ਵੀ ਕੰਮ ਵੀ ਕਰਾ ਕੇ ਲੈਣਾ ਆਪਾਂ Mustang ਦਾ। ਦਸ ਉਹ ਤਾਂ ਉਹਦੇ ਗੱਲੇ 'ਚ ਪਾ ਦੇ, ਤੂੰ ਦਸ ਆਪਦੇ 'ਚ ਪਾ ਲਾ।
ਕਿਆ ਵੀ?
ਨਾ ਫੇਰ ਦੇਖ ਲੈ, ਚੀਜ਼ੀ ਨਹੀਂ ਮਿਲਣੀ, ਮੋਮਜ ਨਹੀਂ ਮਿਲਣੀ ਤੈਨੂੰ। ਕਹਿੰਦਾ ਸੀ ਨਾ ਮੋਮਜ ਖਾ ਕੇ ਆਣੇ ਨੇ, ਦਸ ਰੁਪਏ ਵੀਰ ਵਾਲੇ ਗੱਲੇ 'ਚ ਪਾ। ਤੂੰ ਤੂੰ ਸਾਰੀ ਕੱਢ ਲੈ, ਕਮਾਲ ਕਰੀ ਨਾ।
ਆ ਮੇਰੇ ਪੈਸੇ ਦੇ ਓਏ।
ਨਾ ਉਹਨੂੰ ਦੇ ਜਿਹੜੇ ਦਸ ਰੁਪਏ ਦਿੱਤੇ ਨੇ। ਉਹ ਖੜਕੂ ਖੜਕੂ ਖੜਕੂ, ਤੈਨੂੰ ਦਾ ਹਾਂ ਆਪ ਵਿੱਚ ਪਾ ਲੈ ਇਹਦੇ ਗੱਲੇ ਵਿੱਚ ਪਾ, ਵਿੱਚ ਪਾ ਇਹਦੇ।
ਵੀਹ ਰੁਪਏ ਮੇਰੇ ਲੈ ਲੈ, ਵੀਹ ਰੁਪਏ ਲੈ ਲੈ ਮੇਰੇ। ਵੀਹ ਦੇ ਮੇਰੇ। ਹੋਰ ਦੇ। ਇਹ ਜਿਹੜਾ ਪੈਸਾ, ਇਹ ਜੇ ਪੈਸੇ ਦੇ।
ਕਿਹਦੇ ਪੈਸੇ?
ਇਹ ਜੇ ਆ ਦੇ ਦੇ ਇੱਕ ਪੈਸਾ।
ਨਾ
ਆ ਮੇਰੇ ਪਹਿਲਾਂ ਦੇ ਨੇ।
ਆ ਹੋ ਗਏ, ਇਕੱਠੀ ਹੋ ਗਿਆ ਕੰਮ। ਦਸ ਦਸ ਵੀਹ ਹੋ ਗਏ, ਦਸ ਤਾਂ ਬਾਅਦ ਚੱਲ ਲਾ ਡਾੜਾ। ਹੁਣ ਉੱਤੇ ਧਰ ਕੇ ਜਾਊਂਗਾ, ਐਂ ਤਾਂ ਤੁਸੀਂ ਖਾ ਆਉਂਗੇ, ਫਿਰ ਮੈਂ ਤੁਹਾਨੂੰ ਚੀਜ਼ੀ ਮੈਂ ਲਿਆ ਕੇ ਦਊਂਗਾ। ਚਲੋ ਵੀ ਮਿੱਤਰੋ, ਮਿਲਦੇ ਆਂ ਫਿਰ ਆਪਾਂ, ਠੀਕ ਆ। ਕਰਾਉਂਦੇ ਆ ਕੰਮ ਕਾਰ ਆਪਾਂ Mustang ਦਾ। ਲੈ ਵੀ ਮਿੱਤਰੋ, ਗੱਡੀ ਲਾਤੀ ਦੀ ਅੰਦਰ। ਹਾਂ, ਹੁਣ ਕੀ ਚਾਹੀਦਾ? ਚੋਕਲੇਟਾਂ ਗੱਡੀ ਚੋਂ ਇੱਕ ਕੱਢ ਕੇ ਤੜਕੀ ਤੜਕੀ ਨਾ ਇੱਕ ਮਿਲੂਗੀ, ਇੱਕ ਇੱਕ ਇਹਨੂੰ। ਚਲੋ ਠੀਕ ਆ, ਓਕੇ ਬਾਏ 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 ਬਾਪੇ। ਲੈ ਵੀ ਮਿੱਤਰੋ, ਹੁਣ ਚੱਲੇ। ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਬਰੇਟੇ, ਗੁਰੂ ਨਾਨਕ ਆਰਟਸ ਲੱਗ ਰਿਹਾ ਡਿਜ਼ਾਈਨ ਕਰਨ ਬਾਈ। ਕੀ ਹਾਲ ਆ ਵੀਰ? ਕਹਿਮਾ ਕੀ ਲੱਭ ਰਿਹਾ? ਟਰਬੋ ਟਰਬੋ ਲੱਭ ਰਿਹਾ। ਇਧਰ ਕਰੇ ਨੇ ਓਰੀਜਨਲ ਜਮਾ ਸਟicker ਸਕੈਨ ਕਰੇ ਨੇ, ਜਮਾ ਓਰੀਜਨਲ ਲੁੱਕ ਚਲਾਉਣੇ ਆ। ਕਰਿਓ ਚੈੱਕ ਫਿਰ, ਅੱਗੇ ਬਲੌਗ ਪੂਰਾ ਦੇਖਿਓ। ਕਹਿੰਦੇ ਇਹਨਾਂ ਨੇ ਵੀ ਸਿਰਾ ਲਾਇਆ ਪਿਆ, ਨਵੇਂ ਨਵੇਂ ਸੱਪ ਕੱਢ ਰੱਖੇ ਨੇ ਇਹਨਾਂ ਨੇ। ਆ ਦੇਖ, ਕਰੋ ਚੈੱਕ ਸਾਰੇ ਟਰੈਕਟਰਾਂ ਦੇ ਲੋਗੋ, ਉਹ ਵੀ ਡਬਲ ਪਾਸੇ ਸੇਮ। ਕਰੋ ਚੈੱਕ।
ਬਾਕੀ ਬਲੌਗ ਆ ਜਿਹੜਾ ਪੂਰਾ ਦੇਖਿਓ, ਦਿਖਾਵਾਂਗੇ ਤੁਹਾਨੂੰ ਹਜੇ ਤਾਂ ਨਵੇਂ ਨਵੇਂ ਸੱਪ। ਕਰੋ ਚੈੱਕ। ਹੋਰ ਸੈੱਟ ਆ ਦਰਸ਼ਨ? ਕੀ ਨਾਮ ਆ ਬਾਈ ਦਾ? ਹੈ ਰੋਹੀ।
ਰੋਹੀ।
ਇੱਕ ਅੰਦਰ ਵੜਿਆ ਹੋਇਆ ਹਜੇ, ਉਧਰ ਮਸ਼ੀਨ ਚਲਾ ਰਹੀ ਉਹਨੇ। ਨਵੀਂ ਲੁੱਕ ਬਣਾਉਣੀ ਆ Mustang ਦੀ। ਹੁਣ ਤਾਂ ਇਹਨਾਂ ਤੋਂ ਟਾਈਮ ਲੈਣਾ ਪੈਂਦਾ, ਐਵੇਂ ਨਾ ਆ ਜੇ ਹੁਣ ਬੁਕਿੰਗ ਹੁੰਦੀ ਆ ਉਰੇ। ਕਿਉਂ ਦਰਸ਼ਨ? ਦੋ ਤਿੰਨ ਦਿਨਾਂ ਦਾ ਮੈਨੂੰ ਟਾਈਮ ਮਿਲਿਆ, ਅੱਜ ਵੀ ਧੱਕੇ ਨਾਲ ਹੀ ਆਇਆ ਕੰਮ ਐ। ਤੇ ਕਰੋ ਚੈੱਕ। ਪਹਿਲਾਂ ਓਰੀਜਨਲ ਸਟicker ਜਮਾ ਓਰੀਜਨਲ ਲੈ ਕੇ ਆਏ ਸਟicker, ਫਿਰ ਉਹਨਾਂ ਨੂੰ ਸਕੈਨ ਕਰਕੇ ਫਿਰ ਫਾਈਲ ਬਣਾਈ ਆ, ਫਿਰ ਆਪਾਂ ਆਪਦੇ ਹਿਸਾਬ ਨਾਲ ਆਪਣੀ Mustang ਦਾ ਨਾਮ ਲਿਖਿਆ ਹੋਣਾ। ਬਲੌਗ ਆ ਜਿਹੜਾ ਪੂਰਾ ਦੇਖਿਓ, ਠੀਕ ਆ ਮਿੱਤਰੋ, ਸ਼ੇਅਰ ਜ਼ਰੂਰ ਕਰਿਓ।
ਉਤਲੇ ਤੇ ਦੇਖੋ, ਉਤਲੇ ਤੇ ਪਹਿਲੇ।
ਲੈ ਵੀ ਮਿੱਤਰੋ, ਇਹਨੇ ਵੀ ਨਹੀਂ ਗਰਦਨ ਸਿੱਧੀ ਕਰੀ, ਦੋ ਘੰਟੇ ਹੋ ਗਏ ਉਰੇ ਆਏ ਨੂੰ, ਹਜੇ ਤਾਂ ਸਟicker ਹੀ ਤਿਆਰ ਕਰ ਰਿਹਾ। ਉਧਰ ਉਹ ਚਿਮਟ ਕੇ ਟਰੈਕਟਰ ਨੂੰ ਕਹਿੰਦੇ ਪੱਟਦੀ ਐ, ਮੈਂ ਪੱਟ ਲਓ ਭਾਈ, ਹੁਣ ਨਵੀਂ ਲੁੱਕ ਬਣਾਉਣੀ ਆ। ਅਦੇ ਬਲੌਗਰ ਇਧਰੋਂ ਤਾਂ ਰੀਲਾਂ ਬਣਾਉਣ ਵਾਸਤੇ ਉਹ ਲਿਆ ਰਖੀਆਂ ਨੇ ਗਿੰਬਲਾਂ।
ਤੂੰ ਮਾਰ ਫਰੇਟਾ।
ਕਰੋ ਵੀ ਚੈੱਕ, ਐ ਬਣਦੀਆਂ ਰੀਲਾਂ। ਪੇਜ ਚਲਾਉਣੇ ਕਿਤੇ ਸੌਖੇ ਪਏ ਨੇ, ਕਿਉਂ ਦਰਸ਼ਨ? ਨਵੀਂ ਲੁੱਕ ਦੇ ਦੇਣੀ ਆ, ਓਰੀਜਨਲ ਲੁੱਕ ਦੇ ਦੇਣੀ ਆ ਹੋਲੈਂਡ ਦੀ। ਸਟicker ਜੇ ਲਾ ਕੇ ਤਾਂ ਐਂ ਲੱਗਦਾ ਜਿਵੇਂ ਪੇਂਟ ਕਰਾਇਆ ਹੁੰਦਾ ਹਨਾ।
ਪਾ ਦੀ ਉਨੀ ਕੱਢ ਲਈ।
ਲੈ ਵੀ ਮਿੱਤਰੋ, ਹੋ ਗਏ ਰੈਡੀ।
ਉਧਰ ਪਾ ਦੀ ਸਟੋਰੀ।
ਬਾਕੀ ਲੁੱਕ ਲੱਗ ਕੇ ਪਤਾ ਲੱਗਣੀ ਆ।
ਲਾਡੇ ਵਾਲੇ ਪਾ ਦੀ ਸਟੋਰੀ।
Speed no limit turbo.
ਉਹ ਕਰੋ ਬਈ।
ਸਾਰੇ ਕੰਮ ਮਸ਼ੀਨੀ ਕਰਤੇ ਮੁੰਡਿਆਂ ਨੇ। ਪਹਿਲਾਂ ਲੇਮੀਨੇਸ਼ਨ ਹੱਥਾਂ ਨਾਲ ਕਰਦੇ ਸੀ, ਹੁਣ ਮਸ਼ੀਨ ਲਿਆਂਦੀ, ਉਹ ਵੀ ਸਟicker ਲੇਮੀਨੇਸ਼ਨ ਕਰ ਰਹੇ ਨੇ। ਬਾਈ ਰੰਗ ਨਾ ਲਾ ਦੀ, ਪੈਟਰੋਲ ਘੱਟ ਮਾਰੀ। ਪਹਿਲਾਂ ਸਰਟੀਫਿਕੇਟ ਜੇ ਕਰਾਉਂਦੇ ਹੁੰਦੇ ਸੀ ਐਵੇਂ ਲੇਮੀਨੇਸ਼ਨ। ਮਿਹਨਤਾਂ ਚੱਲ ਰਹੀਆਂ ਨੇ, ਬਹੁਤ ਟਾਈਮ ਲੱਗ ਗਿਆ, ਰੰਗ ਵੀ ਲਾਉਣਾ ਪੈ ਗਿਆ ਨਾਲ ਨਾਲ। ਅੱਧ ਵਿਚਾਲਾ ਜਿਹਾ ਹੋ ਗਿਆ ਤੇ ਅੱਧਾ ਕੁ ਪੱਟ ਗਿਆ ਤਾਂ ਅੱਧਾ ਕੁ ਰਹਿ ਗਿਆ ਦੀ ਆ। ਉਧਰ ਸਟicker ਸਟੁੱਕਰ ਹੋ ਗਏ ਰੈਡੀ ਤੇ ਉਧਰ ਕਰੋ ਚੈੱਕ। ਤੇ ਇਧਰੋਂ ਭਰਾ ਵੀ ਆਏ ਹੋਏ ਨੇ ਆਪਣੇ ਪਿੰਡ ਕੋਲ ਦੇ, ਇਹਨਾਂ ਨੇ ਵੀ ਟਰੈਕਟਰ ਤਿਆਰ ਕਰਾਉਣਾ। ਕਿਹੜਾ ਟਰੈਕਟਰ ਕਰਾਉਣਾ ਆਪਾਂ?
ਜੌਂਡੀਅਰ ਵੀਰੇ ਬਾਬਾ ਤੇਰਾ।
ਜੌਂਡੀਅਰ ਤੇ ਸਟicker ਸਟੁੱਕਰ ਲਵਾਉਣੇ ਨੇ, ਬਾਈਆਂ ਨੂੰ ਪਤਾ ਕਰਨ ਆਏ ਸੀ। ਉਧਰ ਲੱਗ ਰਹੇ ਨੇ ਹੁਣ ਆਪਣੇ ਸਟicker ਰੈਡੀ। ਇਹ ਮੁੰਡੇ ਤਿਆਰੀ ਆ, ਲੱਗਿਆ ਹੁਣ ਹੋਲੈਂਡ ਦੀ ਰੀਜਨਲ ਲੁੱਕ ਦੇਣ। ਉਧਰ ਚੱਲ ਰਿਹਾ ਸ਼ੂਟ, ਰੀਲਾਂ ਰੂਲਾਂ ਮੁੰਡਾ ਕੱਢੀ ਜਾਂਦਾ ਕਹਿੰਦੇ। ਸਾਰਾ ਕੰਮ ਪਹਿਲਾਂ ਇੱਥੋਂ ਹੀ ਹੋਇਆ ਹੋਇਆ। ਆੜੇ ਸਟicker ਸਟੁੱਕਰ ਜੇ ਲੱਗੇ ਹੋਏ ਨੇ, ਪਹਿਲਾਂ ਵੀ ਉਰੀਓਂ ਹੋਇਆ ਸੀ ਦੋ ਤਿੰਨ ਵਾਰ ਕੰਮ, ਜਿੰਨਾ ਵੀ ਕਰਾਇਆ ਆਪਾਂ ਉਰੀਓਂ ਕਰਾਇਆ ਕੰਮ, ਸਿਰਾ ਕੰਮ ਆ।
ਗੇਟ ਵਾਲੀਆਂ ਉਹ ਪਈਆਂ ਨੇ ਵੀਰੇ।
ਵੀ ਮੁੰਡਿਓ ਕਰੋ ਚੈੱਕ, ਇੱਕ ਸਾਈਡ ਦਾ ਲੱਗ ਗਈ, ਇਧਰ ਅਜੇ ਰੀਲਾਂ ਰੂਲਾਂ ਬਣਾਈ ਜਾਂਦਾ, ਰੋਟੀ ਪਾਣੀ ਵੀ ਆ ਗਿਆ। ਕਰੋ ਚੈੱਕ ਬਈ ਕਿਵੇਂ ਲੱਗ ਰਿਹਾ। ਹਜੇ ਪਰਲੇ ਸਾਈਡ ਲਾਇਆ ਨਹੀਂ, ਸਟਿੱਕਰ ਲਾ ਕੇ ਫਿਰ ਦਿਖਾਉਂਦੇ ਤੁਹਾਨੂੰ ਸਾਰੀ ਲੁੱਕ। ਬੰਪਰ ਵੀ ਥੋੜਾ ਮੋਡੀਫਿਕੇਸ਼ਨ ਜੇ ਕਰਨਾ ਸੀ।
ਬੰਦੂਕਾਂ ਉਹਦੇ ਨਾਲ ਦੀਆਂ ਸੇਮ ਬੰਦੂਕਾਂ ਲੱਗੀਆਂ ਹੋਈਆਂ ਨੇ।
ਹਾਂ, ਉਹ ਦੇਖ, ਇਹ ਆਹ ਅਸਲਾ ਲੱਗਿਆ ਹੋਇਆ ਆਪਣੇ ਤੇ। ਚੈੱਕ ਇਹ ਕਰੋ ਚੈੱਕ, ਇਹ ਆਪਾਂ ਨਾਲ ਹੀ ਰੱਖਦੇ ਆ, ਜਿਵੇਂ ਉਹ ਬੰਦੇ ਰੱਖਦੇ ਆਪਾਂ, ਜਿਹੜੀ ਮਰਜ਼ੀ ਲਾ ਲਈਏ, ਇੱਕ ਪਰਲੇ ਪਾਸੇ ਲੱਗੀ, ਇੱਕ ਉਰਲੇ ਪਾਸੇ ਲੱਗੀ ਆ।
Self defence ਵਾਸਤੇ।
ਹਾਂ, ਉਹ ਇਹਨਾਂ ਨੂੰ ਪੈਸੇ ਦੇਣ ਵਾਸਤੇ ਆਪਾਂ ਗੱਡੀ ਮੰਗਾਈ ਆ। ਪੂਰੇ ਨਾਲ ਦੀ ਨਾਲ ਨਿੱਕ ਕੱਢ ਕਢਾ ਕਢਾ ਕੇ ਪੈਸੇ ਦੇਈ ਜਾਂਦੇ ਇਹਨਾਂ ਨੂੰ। ਕਰੋ ਜੀ, ਐ ਐ ਬਣਦੀਆਂ ਰੀਲਾਂ, ਐ ਬਣਦੀਆਂ ਰੀਲਾਂ। ਹਾਂ
ਸ਼ਾਰਟ ਦੇਖ।
ਹਾਂ, ਕਰ ਲਿਓ ਬਈ ਚੈੱਕ ਇੰਸਟਾ ਤੇ ਜਾ ਕੇ, ਗੁਰੂ ਨਾਨਕ ਆਰਟਸ ਬਰੇਟਾ।
ਪਰ ਨਵਾਂ ਲਿਆ ਕੇ ਦੇ ਯਾਰ।
ਵੀ ਮੁੰਡਿਓ ਕਰੋ ਚੈੱਕ, ਸਟਿੱਕਰਾਂ ਦਾ ਕੰਮ ਹੋ ਗਿਆ ਕੰਪਲੀਟ, ਰਹਿ ਗਿਆ ਬੰਪਰ ਦਾ, ਫਰੰਟ ਦਾ, ਸਾਈਡ ਦਾ। ਇੱਧਰ ਕਰੋ ਚੈੱਕ ਔਨ ਲੁੱਕ। ਦੱਸਿਓ ਬਈ ਕਮੈਂਟ ਕਰਕੇ ਕਿਵੇਂ ਲੱਗ ਰਿਹਾ ਫਿਰ ਹੁਣ। ਓਰੀਜਨਲ ਲੁੱਕ ਦਿੱਤੀ ਆਪਾਂ ਹੋਲੈਂਡ ਲਈ।
ਨਹੀਂ ਵਿਚਾਲੇ ਜਮਾ ਵਿਚਾਲੇ ਲਾਉਣਾ, ਜਮਾ ਵਿਚਾਲੇ ਲਾਉਣਾ।
ਕਿਆ ਹੋ ਗਿਆ?
ਹਾਂ, ਸੈਂਟਰ ਸੋਹਣਾ ਲੱਗ, ਇੱਕ ਸਾਈਡ ਵੀ ਸੋਹਣਾ ਲੱਗਿਆ ਯਾਰ, ਉਹਰਾ ਕਰੀਏ ਇੱਕ ਸਾਈਡ।
ਪੰਜਾਬ। ਲੈ ਵੀ ਮੁੰਡਿਓ ਕਰੋ ਚੈੱਕ, ਇੱਧਰ ਪੰਜਾਬ ਲਿਖਿਆ ਤਾਂ ਇੱਧਰ ਆਪਣੀ ਇੰਸਟਾਗ੍ਰਾਮ ਆਈਡੀ ਆ ਜੂ। ਲੈ ਵੀ ਮੁੰਡਿਓ ਕਰੋ ਚੈੱਕ, ਟਰੈਕਟਰ ਹੋ ਗਿਆ ਜਮਾ ਰੈਡੀ। ਉਧਰੋਂ ਜਵਾਕ ਫੋਟੋਆਂ ਫੋਟੋਆਂ ਖਿੱਚਣ ਆ ਗਏ। ਕਰੋ ਚੈੱਕ, ਆਈਡੀ ਰਹਿ ਗਈ ਆਪਣੀ ਲਿਖਣੀ ਉਹਦੇ ਫਰੰਟ ਤੇ। ਕਰੋ ਚੈੱਕ।
ਲੈ ਇੰਦਰ ਆ ਜਾ।
ਚੱਲ ਬਾਈ।
ਲੈ ਵੀ ਮਿੱਤਰੋ, ਟਰੈਕਟਰ ਦਾ ਹੋ ਗਿਆ ਰੈਡੀ ਤੇ ਉਧਰ ਫੋਟੋਆਂ ਫੋਟੋਆਂ ਕਰੀਆਂ ਸੀਆਂ ਤੇ ਇਧਰੋਂ ਭਰਾ ਆ ਗਿਆ। ਕਿਹੜਾ ਪਿੰਡ ਆ ਬਾਈ?
Pendu Tractor, ਉਹ Pendu Tractor ਗਾਣੇ ਆਂਦਾ।
Khanal ਤੋਂ। ਆ ਹੋਰ ਆ ਗਿਆ ਮੁੰਡਾ ਇੱਕ। ਇਹ ਬਾਈਆਂ ਨੇ ਚੈਨਲ ਸਬਸਕ੍ਰਾਈਬ ਕੀਤੇ ਆ। ਧੰਨਵਾਦ ਭਰਾ,
ਇਹ ਸਬਸਕ੍ਰਾਈਬ ਵੀ ਕਰ ਲੈਂਦੇ ਸੀ ਨੇ, ਫੋਲੋ ਵੀ ਰੱਖਿਆ ਹੈ।
ਧੰਨਵਾਦ, ਧੰਨਵਾਦ ਜਨੇ, ਧੰਨਵਾਦ। ਲੈ ਵੀ ਮੁੰਡਿਓ, ਹੋ ਗਿਆ ਕੰਪਲੀਟ, ਕਰੋ ਜੀ ਚੈੱਕ। ਉਹ ਕਹਿੰਦਾ ਮੈਂ ਲਾਈਟਾਂ ਲੂਟਾਂ ਜਿਹੀਆਂ ਖੜੀ ਰਹੀਆਂ ਸੀ ਥੱਲੀਆਂ, ਕਹਿੰਦਾ ਲਾਏ ਦੇਵਾਂ ਤਾਰਾਂ। ਇੱਕ ਫੋਰਮੈਨ ਹੋਰ ਆ ਗਿਆ ਹੁਣ। ਚੈੱਕ। ਬਰੇਟੇ ਚਾਲੀ ਕਿਲੋਮੀਟਰ ਤੇ ਆਉਣਾ ਪੈਂਦਾ ਕੰਮ ਕਰਾਉਣਾ। ਘੈਂਟ ਆ ਕੰਮ ਤਾਂ ਆਉਂਦੇ ਆ, ਨਹੀਂ ਤਾਂ ਸ਼ਹਿਰ ਦਾ ਆਪਾਂ ਨੂੰ ਹੋਰ ਵੀ ਪੈਂਦੇ ਆ। ਕਰੋ ਚੈੱਕ। ਲੈ ਵੀ ਮਿੱਤਰੋ, ਟਾਈਮ ਹੋ ਗਿਆ ਸਾਢੇ ਸੱਤ ਦਾ। ਆਪਣੀ Mustang ਦਾ ਹੋ ਗਿਆ ਕੰਮ ਸਾਰਾ ਓਕੇ। ਕਰੋ ਚੈੱਕ, ਕਰੋ ਚੈੱਕ। ਓਰੀਜਨਲ ਲੁੱਕ ਦੇ ਦਿੱਤੀ ਆਪਾਂ ਨੇ ਹੁਣ। ਹੁਣ ਆਪਾਂ ਚੱਲੇ ਪਿੰਡ ਨੂੰ ਵਾਪਸ। ਓਕੇ ਭਰਾ, ਓਕੇ ਵੀਰੇ, ਓਕੇ ਭਰਾ।
ਠੀਕ ਹੈ ਵੀਰੇ।
ਕਿੱਧਰ ਰਹਿ ਗਿਆ ਅੱਖਰ? ਤੁਰਨ ਲੱਗੇ ਦੀ ਏ, ਕੰਮ ਖਰਾਬ ਹੋ ਗਿਆ ਹੈ।
ਕੱਢ ਦੇ ਕੱਢ ਦੇ ਦੁਬਾਰੇ ਵੀ ਚੱਲਣਾ ਹੀ ਲੱਗੇ ਪਹਿਲਾਂ।
ਠੀਕ ਆ, ਠੀਕ ਆ, ਦੁਬਾਰੇ ਪੜਾ।
ਮੈਂ ਦੇਖਿਆ ਵੀ ਆ ਇੱਧਰ ਧਿਆਨ ਦਾ ਮੇਰਾ
ਠੀਕ ਆ।
ਮੇਰੇ ਦਿਮਾਗ ਵਿੱਚ ਨਹੀਂ ਰਹਿੰਦਾ ਕਿ ਮੇਰੇ ਤੂੰ ਕੀ ਦਿਮਾਗ ਕਿਧਰੇ ਹੋਰ ਚੱਲਦਾ ਹੋਵੇ।
ਇਹਨੂੰ ਸ਼ਾਰਟ ਲਾਇਆ ਸੀ ਵੀ ਗਲਤ ਹੋ ਗਿਆ, ਕਹਿੰਦਾ ਪੱਟ ਦੁਬਾਰੇ ਲਾਵਾਂਗੇ ਕਹਿੰਦਾ।
ਦਿਮਾਗ ਰਹਿਣ ਦੇ ਸਰ ਤੋਂ ਸਪੀਕਰ ਮਰ ਹੈ।
ਆ ਕਹਿੰਦਾ ਪੱਟ।
ਹੈ ਹਾਂ ਪਾਉ ਕੰਮ ਹੋ ਗਿਆ।
ਚਲੋ ਓਕੇ ਵੀਰ, ਓਕੇ ਓਕੇ ਬਈ। ਲੈ ਵੀ ਮਿੱਤਰੋ, ਹੁਣ ਚੱਲੇ ਵਾਪਸ। ਆਪਾਂ ਆਏ ਹੋਏ ਸੀ ਅੱਜ ਬਰੇਟੇ। ਜੇ ਕਿਸੇ ਵੀ ਭਰਾ ਨੇ ਬਈ ਟਰੈਕਟਰ ਟਰੂਟਰ ਤਿਆਰ ਕਰਾਉਣਾ, ਗੱਡੀਆਂ ਦਾ ਕੰਮ ਕਰਾਉਣਾ ਤਾਂ ਕਰ ਲਿਓ ਕਨੈਕਟ ਬਾਈ ਨਾਲ। ਆ ਬਾਈ ਦੀ ਇੰਸਟਾ ਆਈਡੀ ਆ, ਇਹਤੇ ਬਾਈ ਦਾ ਕੰਮ ਚੈੱਕ ਕਰ ਲਿਓ। ਜਮਾ ਸਿਰਾ ਗੱਲਬਾਤ ਆ ਬਾਈ, ਕਰ ਲਿਓ check quality. Okay bye bye, ਅੱਜ ਦਾ ਬਲੌਗ the and. ਮਿਲਦੇ ਆ ਬਾਈ ਹਨਾ ਸ਼੍ਰੀ ਅਨੰਦਪੁਰ ਸਾਹਿਬ। ਟਰਾਲੀ ਟਰੂਲੀ ਤਿਆਰ ਕਰਨੀ ਆ, ਕੱਲ ਨੂੰ ਜਾਵਾਂਗੇ ਆਪਾਂ ਚੰਡੀਗੜ੍ਹ ਮੋਹਾਲੀ ਟੋਜਨ ਗਰੁੱਪ ਵਾਲਿਆਂ ਕੋਲ। ਲੈ ਵੀ ਮਿੱਤਰੋ, ਕੰਮ ਦਾ ਹੋ ਗਿਆ ਸੀ ਆ ਬਾਈ। ਵੀਡੀਓ ਵੀਡੀਓ ਬਣਾਈ ਜਾਂਦੇ ਸੀ, ਫਨ ਕਰੀ ਜਾਂਦੇ ਆ ਸਾਰੇ। ਡੂੰਘੀਆਂ ਗੱਲਾਂ ਕਰ ਰਹੇ ਨੇ ਜਿਹੜੀਆਂ ਅਸੀਂ ਬਲੌਗ 'ਚ ਪਾ ਨਹੀਂ ਸਕਦੇ ਹਨਾ। ਚਲੋ ਓਕੇ ਬਾਈ, ਚੱਲਦੇ ਆ ਹੁਣ ਪਿੰਡ ਨੂੰ। ਠੀਕ ਆ ਭਰਾ, ਜਮਾ ਸਿਰਾ ਕੰਮ ਕਾਰ ਆ ਯਾਰ। ਓਕੇ ਰਿਪੋਰਟਾਂ, ਦਿਲ ਖੁਸ਼ ਹੋ ਗਿਆ ਬਾਈ ਕੰਮ ਕਰਾ ਕੇ। ਲੈ ਮਿੱਤਰੋ, ਓਕੇ ਬਾਈ, ਓਕੇ ਬਾਈ।